ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਨਵੇਂ ਸਾਲ ਦੀ ਸ਼ੁਰੂਆਤ, ਸਭ ਤੋਂ ਪਹਿਲਾਂ ਹਮਦਰਦ ਟੀਵੀ ਨਾਲ ਜੁੜੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਹੋ, ਚੜ੍ਹਦੀ ਕਲਾ ਚੋਂ, ਗੁਰੂ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ। ਤੇ ਨਾਲੋਂ ਨਾਲ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਨਵੇਂ ਸਾਲ ਦੀ ਸ਼ੁਰੂਆਤ ਦੇ ਨਾਲ ਨਾਲ ਪੰਜਾਬੀਆਂ ਲਈ ਇੱਕ ਮਾੜੀ ਖਬਰ ਵੀ ਆ ਸਾਹਮਣੇ ਆ ਰਹੀ ਹੈ। ਪੰਜਾਬੀਆਂ ਵੱਲੋਂ ਨਵੇਂ ਸਾਲ ਦਾ ਆਗਾਜ਼ ਕੀਤਾ ਗਿਆ, ਕੋਈ ਦਿਲਜੀਤ ਦੋਸਾਂਝ ਦੇ ਕੰਸਰਟ ਤੇ ਜਾ ਕੇ ਭੰਗੜੇ ਪਾ ਰਿਹਾ ਹੈ, ਕੋਈ ਕਲੱਬਾਂ ਤੇ ਪੱਬਾਂ ਦੇ ਵਿੱਚ ਸ਼ਰਾਬਾਂ ਪੀ ਕੇ ਭੰਗੜੇ ਪਾ ਰਿਹਾ ਤੇ ਕੋਈ ਦਰਬਾਰ ਸਾਹਿਬ ਤੇ ਗੁਰੂ ਘਰ ਵਿੱਚ ਜਾ ਕੇ ਨਤਮਸਤਕ ਹੋ ਰਿਹਾ। ਰਿਕਾਰਡ ਤੋੜ ਇਕੱਠ ਦਰਬਾਰ ਸਾਹਿਬ ਦੇ ਵਿੱਚ ਵੀ ਸੰਗਤਾਂ ਦਾ ਹੋਇਆ, ਪਰ ਪੰਜਾਬੀਆਂ ਦੇ ਲਈ ਇੱਕ ਮਾੜੀ ਖਬਰ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਵੀ ਕਿਤੇ ਨਾ ਕਿਤੇ ਪਾਣੀ ਨੂੰ ਲੈ ਕੇ, ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰਬਾਣੀ ਦੇ ਵਿੱਚ ਵੀ ਪਾਣੀ ਦੀ ਇੱਕ ਵੱਡੀ ਮਹੱਤਤਾ ਹੈ ਤੇ ਪੰਜਾਬ ਦੇ ਵਿੱਚ ਪਾਣੀ ਦੇ ਸੰਕਟ ਨੂੰ ਲੈ ਕੇ ਇੱਕ ਵੱਡਾ ਮਾਮਲਾ ਸਾਹਮਣੇ ਆਇਆ। ਖਾਸ ਤੌਰ ਤੇ ਲੁਧਿਆਣੇ ਦਾ ਆਪਾਂ ਜ਼ਿਕਰ ਕਰਾਂਗੇ, ਬੁੱਢੇ ਨਾਲੇ ਨੂੰ ਲੈ ਕੇ ਜਾਂ ਚੌਦਾਂ ਪੁਆਇੰਟਸ ਇਹੋ ਜਿਹੇ ਨੇ ਜਿਨ੍ਹਾਂ ਨੂੰ ਬਲੈਕ ਡਾਟਸ ਤੱਕ ਕਹਿ ਦਿੱਤਾ ਗਿਆ ਵੀ ਉੱਥੇ ਪਾਣੀ ਦਾ ਸੰਕਟ ਆ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਜੇ ਆਉਣ ਵਾਲੇ ਦਸ ਪੰਦਰਾਂ ਸਾਲਾਂ ਦਾ ਜ਼ਿਕਰ ਕਰੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸੰਕਟ ਪਾਣੀ ਦਾ ਹੋ ਸਕਦਾ, ਇਹ ਮਾਹਰਾਂ ਵੱਲੋਂ ਗੱਲ ਆਖੀ ਗਈ ਹੈ। ਪਰ ਨਾਲੋਂ ਨਾਲ ਆਪਾਂ ਜ਼ਿਕਰ ਕਰਾਂਗੇ ਵੀ ਪੱਚੀ ਜਨਵਰੀ ਤੱਕ ਜਿਹੜਾ ਨਹਿਰੀ ਪਾਣੀ ਹੈ ਉਹ ਪੰਜਾਬੀਆਂ ਲਈ ਇੱਕ ਵੱਡਾ ਜਿਹੜਾ ਸੰਕਟ ਦਾ ਰੂਪ ਉਹ ਉਹ ਹੋ ਸਕਦਾ, ਕਿਉਂਕਿ ਨਹਿਰੀ ਪਾਣੀ ਰੋਕ ਦਿੱਤਾ ਜਾਊਗਾ, ਚਾਹੇ ਉਹ ਕਿਸਾਨ ਨੇ ਚਾਹੇ ਆਮ ਲੋਕ ਨੇ, ਉਹਨਾਂ ਲਈ ਵੀ ਇਹ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਪੂਰੀ ਜਾਣਕਾਰੀ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਨਵੇਂ ਸਾਲ ਦੀ ਸ਼ੁਰੂਆਤ ਵਿੱਚ ਪੰਜਾਬੀਆਂ ਲਈ ਸੰਕਟ ਵਾਲੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ। ਪਾਣੀ ਨੂੰ ਲੈ ਕੇ ਜਿਹੜੇ ਉਹ ਇੱਕ ਵੱਡੀ ਅਪਡੇਟ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਨਵੇਂ ਸਾਲ ਦੇ ਜਸ਼ਨਾਂ ਦੌਰਾਨ, ਨਵੇਂ ਸਾਲ ਦੀ ਸ਼ੁਰੂਆਤ ਦੌਰਾਨ ਪੰਜਾਬੀਆਂ ਲਈ ਇੱਕ ਬੁਰੀ ਖਬਰ ਆ। ਦੱਸ ਦਈਏ, ਨਵਾਂ ਸਾਲ ਸ਼ੁਰੂ ਹੁੰਦੇ ਹੀ ਪੰਜਾਬੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਤੋਂ ਪਹਿਲਾਂ ਨਵੇਂ ਸਾਲ ਦੇ ਵਿੱਚ ਨਹਿਰ ਨੂੰ ਬੰਦ ਕਰਨ ਦੀ ਯੋਜਨਾ ਜਿਹੜਾ ਕੀਤੀ ਗਈ ਸੀਗੀ। ਦਰਅਸਲ ਨਹਿਰੀ ਵਿਭਾਗ ਵੱਲੋਂ ਜਨਵਰੀ ਪੱਚੀ ਤੱਕ ਨਹਿਰੀ ਪਾਣੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਉਸ ਤੋਂ ਬਾਅਦ ਪਹਿਲਾਂ ਦਰਅਸਲ ਉੱਨੀ ਉਨੱਤੀ ਨਵੰਬਰ ਨੂੰ ਜਿਹੜਾ ਖੋਲ੍ਹਿਆ ਗਿਆ ਸੀ ਨਹਿਰੀ ਪਾਣੀ, ਉਸ ਤੋਂ ਬਾਅਦ ਇਹ ਪੱਚੀ ਜਨਵਰੀ ਤੱਕ, ਨਵੇਂ ਸਾਲ ਅੱਜ ਪਹਿਲਾ ਦਿਨ ਆ ਦੋ ਹਜ਼ਾਰ ਪੱਚੀ ਦਾ, ਸੋ ਪੱਚੀ ਤਰੀਕ ਤੱਕ ਰੋਕਿਆ ਜਾਊਗਾ।
ਦਰਅਸਲ ਨਾਲੋਂ ਨਾਲ ਆਪਾਂ ਸਾਂਝੀ ਕਰ ਦਿੰਦੇ ਆ ਵੀ ਪਾਣੀ ਦੀ ਰਾਸ਼ਨਿੰਗ ਕਰਕੇ ਇੱਕ ਦੋ ਘੰਟੇ ਦੇ ਲਈ ਪਾਣੀ ਜਿਹੜਾ ਉਹ ਛੱਡਿਆ ਜਾਵੇਗਾ। ਲੋਕ ਚੌਵੀ ਜਨਵਰੀ ਤੱਕ ਪਾਣੀ ਨੂੰ ਤਰਸਣਗੇ। ਜ਼ਿਕਰਯੋਗ ਹੈ ਕਿ ਜਲ ਸਰੋਤ ਵਿਭਾਗ ਵੱਲੋਂ ਸਰਹੰਦ ਨਹਿਰ ਦੀ ਮੁੜ ਉਸਾਰੀ ਤੇ ਕੁਝ ਪੂਲੀਆਂ ਦੇ ਮੁੜ ਨਿਰਮਾਣ ਦੇ ਲਈ ਇਹ ਨਹਿਰੀ ਪਾਣੀ ਆ ਜਿਹੜਾ ਉਹ ਬੰਦ ਕੀਤਾ ਜਾਊਗਾ। ਦਰਸ਼ਕਾਂ ਨੂੰ ਦੱਸ ਦਿੰਦੇ ਆ ਵੀ ਇੱਕੀ ਦਿਨ ਦੇ ਲਈ ਇਹ ਨਹਿਰੀ ਪਾਣੀ ਆ ਜਿਹੜਾ ਉਹ ਬੰਦ ਕੀਤਾ ਗਿਆ। ਇਸ ਕਾਰਨ ਬਠਿੰਡਾ ਬ੍ਰਾਂਚ ਇੱਕੀ ਜਨਵਰੀ ਤੱਕ ਬੰਦ ਰਹੇਗੀ। ਕਰੀਬ ਪੱਚੀ ਦਿਨਾਂ ਤੱਕ ਲੋਕਾਂ ਦੇ ਘਰਾਂ ਵਿੱਚ ਪਾਣੀ ਦੀ ਸਪਲਾਈ ਜਿਹੜੀ ਆ ਉਹ ਮਿਲਣੀ ਸ਼ੁਰੂ ਹੋਵੇਗੀ, ਜਦੋਂ ਕਿ ਪੱਚੀ ਦਿਨਾਂ ਬਾਅਦ ਨਹਿਰ ਬੰਦ ਹੋਣ ਤੋਂ ਬਾਅਦ ਉਨੱਤੀ ਨਵੰਬਰ ਨੂੰ ਪਾਣੀ ਛੱਡਿਆ ਗਿਆ ਸੀ। Bathinda canal and ground water board ਦੇ ਕਾਰਜਕਾਰੀ ਇੰਜੀਨੀਅਰ ਅਨੁਸਾਰ ਸਮੂਹ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਨਹਿਰ ਬੰਦ ਹੋਣ ਤੇ ਕਰੀਬ ਤੇਈ ਦਿਨ ਪਹਿਲਾਂ ਲੋੜ ਅਨੁਸਾਰ ਆਪਣੇ ਪਾਣੀ ਦੇ ਭੰਡਾਰ ਭਰਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ, ਤਾਂ ਜੋ ਨਹਿਰੀ ਪੰਦ ਨਹਿਰੀ ਪਾਣੀ ਬੰਦ ਹੋਣ ਕਾਰਨ ਕੋਈ ਵੀ ਸਮੱਸਿਆ ਨਾ ਆਵੇ। ਸੀਵਰੇਜ ਸਿਸਟਮ ਨੂੰ ਵੀ ਲੈ ਕੇ ਜਿਹੜਾ ਉਹ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਤ੍ਰਿਵੇਣੀ ਕੰਪਨੀ ਆ ਜਿਹੜੀ ਮਲਟੀ ਵੱਡੀ ਕੰਪਨੀ ਆ, ਮਲਟੀਨੈਸ਼ਨਲ ਕੰਪਨੀ ਆਪਾਂ ਕਹਿ ਸਕਦੇ ਆ, ਉਹ ਜਿਹੜਾ ਚਾਹੇ ਸੀਟੀਪੀ ਨੇ, ਐਸਟੀਪੀ ਨੇ, ਟਰੀਟਮੈਂਟ ਪਲਾਂਟਸ ਨੇ, ਉਹ ਸਾਰਾ ਤ੍ਰਿਵੇਣੀ ਕੰਪਨੀ ਦੇਖਦੀ ਆ, ਉਹਦੇ ਲਈ ਵੀ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਨਵੇਂ ਸਾਲ ਦੀ ਸ਼ੁਰੂਆਤ ਨਾਲੋਂ ਨਾਲ ਦਿੱਕਤ ਪਰੇਸ਼ਾਨੀ, ਖਾਸ ਤੌਰ ਤੇ ਪਾਣੀ ਨੂੰ ਲੈ ਕੇ, ਕਿਉਂਕਿ ਬਠਿੰਡਾ ਜ਼ੋਨ ਦੇ ਵਿੱਚ ਨਹਿਰੀ ਪਾਣੀ ਆ ਜਿਹੜਾ ਉਹ ਪੱਚੀ ਜਨਵਰੀ ਤੱਕ ਬੰਦ ਕੀਤਾ ਜਾਊਗਾ। ਰਣਦੀਪ ਸਾਡੇ ਨਾਲ ਜੁੜ ਗਏ ਨੇ, ਸਾਡੇ ਸਹਿਯੋਗੀ ਪੱਤਰਕਾਰ, ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਰਣਦੀਪ ਭਾਈ, ਸਵਾਗਤ ਹੈ, ਆਵਾਜ਼ ਆ ਰਹੀ ਹੈ? ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ, ਲੋਕਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ, ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ, ਦਿਲਜੀਤ ਦੋਸਾਂਝ ਦਾ ਕਨਸਰਟ ਵੀ ਹੋਇਆ ਤੇ ਗੁਰੂ ਘਰ ਲੋਕ ਨਤਮਸਤਕ ਵੀ ਹੋ ਰਹੇ ਨੇ। ਦੂਜੇ ਪਾਸੇ ਪੱਬਾਂ ਕਲੱਬਾਂ ਦੇ ਵਿੱਚ ਵੀ ਜਿਹੜਾ ਲਗਾਤਾਰ ਜਸ਼ਨ ਦਾ ਮਾਹੌਲ ਚੱਲਿਆ, ਪਰ ਨਾਲੋਂ ਨਾਲ ਆਪਾਂ ਸੰਕਟ ਦਾ ਵੀ ਜ਼ਿਕਰ ਕਰਨਾ। ਰਣਦੀਪ, ਇਹ ਜਿਹੜਾ ਨਹਿਰੀ ਪਾਣੀ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ, ਥੋੜੀ ਜਿਹੀ ਜਾਣਕਾਰੀ ਸਾਂਝੀ ਕਰਿਓ ਜੀ।
ਜੀ ਬਿਲਕੁਲ, ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਚੌਵੀ ਤਰੀਕ ਤੱਕ ਜਿਹੜਾ ਹੈਗਾ ਉਹ ਨਹਿਰੀ ਵਿਭਾਗ ਦਾ ਜਿਹੜਾ ਪਾਣੀ ਆ ਉਹ ਬੰਦ ਕਰ ਦਿੱਤਾ ਜਾਏਗਾ, ਤਾਂ ਇਹਦੇ ਨਾਲ ਦੇਖਿਆ ਜਾਵੇ ਤਾਂ ਲਗਾਤਾਰ ਜਿੱਥੇ ਚਾਹੇ ਕਿਸਾਨ ਹੋਣ ਚਾਹੇ ਆਮ ਲੋਕ ਹੋਣ, ਜਿਸ ਤਰ੍ਹਾਂ ਤੁਸੀਂ ਸੀਵਰੇਜ ਦੀ ਗੱਲ ਕੀਤੀ ਹੈ, ਤਾਂ ਹਰ ਇੱਕ ਚੀਜ਼ ਨੂੰ ਇਸ ਦਾ ਸੰਕਟ ਦਾ ਜਿਹੜਾ ਉਹ ਸਾਹਮਣਾ ਜ਼ਰੂਰ ਕਰਨਾ ਪਏਗਾ।
ਜੀ ਜੀ
ਪਰ ਲੋਕਾਂ ਦੇ ਵੱਲੋਂ ਲਗਾਤਾਰ ਇੱਕੋ ਅਪੀਲ ਵੀ ਕੀਤੀ ਜਾ ਰਹੀ ਸੀ ਕਿ ਇਸ ਚੀਜ਼ ਨੂੰ ਲੈ ਕੇ ਜਿੰਨੀ ਜਲਦੀ ਹੋ ਸਕਦਾ, ਕਿਉਂਕਿ ਦੇਖਿਆ ਜਾਵੇ ਜਿਵੇਂ ਕੋਈ ਵੀ ਸਰਕਾਰੀ ਟਾਈਮ ਹੁੰਦਾ ਤਾਂ ਉਸ ਤੋਂ ਅੱਗੇ ਫਿਰ ਵਧਾ ਦਿੱਤਾ ਜਾਂਦਾ ਹੈ।
ਜੀ।
ਜਿਵੇਂ ਹੁਣ ਚੌਵੀ ਜਾਂ ਪੱਚੀ ਤਰੀਕ ਦੀ ਗੱਲ ਕੀਤੀ ਜਾ ਸਕਦੀ, ਹੋ ਸਕਦਾ ਕਿ ਇਹ ਕੰਮ ਪੂਰਾ ਮੁਕੰਮਲ ਨਹੀਂ ਹੁੰਦਾ ਤਾਂ ਇਸ ਨੂੰ ਅੱਗੇ ਵੀ ਜਿਹੜਾ ਹੈਗਾ ਉਹ ਵਧਾ ਸਕਦਾ, ਤੇ ਇਸ ਦੇ ਨਾਲ ਕਾਫੀ ਜਿਹੜਾ ਹੈਗਾ ਸੰਕਟ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪਊ।
ਹੂੰ ਕਰਨਾ ਪਊਗਾ। ਰਣਦੀਪ, ਇਹ ਚਲੋ ਚੌਵੀ ਪੱਚੀ ਤਰੀਕ ਤੱਕ ਦਾ ਸਮਾਂ ਜਿਹੜਾ ਦਿੱਤਾ ਗਿਆ, ਹਾਲਾਂਕਿ ਚੇਤਾਵਨੀ ਵੀ ਦਿੱਤੀ ਹੈ ਉਹਨਾਂ ਨੇ ਵੀ ਭਾਈ ਤੁਸੀਂ ਆਪਣਾ ਪ੍ਰਬੰਧ ਕਰਕੇ ਰੱਖਿਓ, ਪਰ ਪਾਣੀ ਦਾ ਮਸਲਾ ਵੈਸੇ ਜੇ ਓਵਰਆਲ ਪੰਜਾਬ ਦਾ ਗੱਲ ਕਰੀਏ ਤਾਂ ਥੋੜਾ ਬਹੁਤਾ ਦਿੱਕਤਾਂ ਜਿਹੜੀਆਂ, ਕਿਉਂਕਿ ਰਿਪੋਰਟਸ ਨੇ ਮਾਹਰਾਂ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਉਹਨਾਂ ਵਿੱਚ ਵੀ ਜਿਹੜੀ ਚਿੰਤਾ ਜ਼ਾਹਰ ਕੀਤੀ ਗਈ ਆ ਪਾਣੀ ਨੂੰ ਲੈ ਕੇ।
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਚਾਹੇ ਕੋਈ ਵੀ ਪ੍ਰੋਜੈਕਟ ਹੋਵੇ, ਜਿਸ ਚੀਜ਼ ਨੂੰ ਲੈ ਕੇ, ਚਾਹੇ ਆਪਾਂ ਪਟਿਆਲੇ ਦੀ ਗੱਲ ਕਰ ਲਈਏ ਜਾਂ ਬਠਿੰਡੇ ਦੀ ਗੱਲ ਕਰ ਲਈਏ, ਤਾਂ ਬਹੁਤ ਤਰ੍ਹਾਂ ਦੇ ਐਸੇ ਵਿਭਾਗ ਹੈ ਜਿਹੜੇ ਕਿ ਜਿਨ੍ਹਾਂ ਦੇ ਅੰਡਰ ਕੰਸਟਰਕਸ਼ਨ ਕੰਮ ਚੱਲ ਰਿਹਾ ਹੈਗਾ।
ਜੀ ਹੂੰ ਜੀ
ਤਾਂ ਜਿਵੇਂ ਹੁਣ ਪਟਿਆਲੇ ਦੀ ਗੱਲ ਕਰ ਲਈਏ ਤਾਂ ਪਟਿਆਲੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ, ਯਾਨੀ ਕਿ ਤਕਰੀਬਨ ਦੋ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਕਿ ਜਿਹੜਾ ਹੈਗਾ ਉਹ ਵਾਟਰ ਸਪਲਾਈ ਨੂੰ ਲੈ ਕੇ ਚੱਲ ਰਿਹਾ, ਕਿਉਂਕਿ ਨਹਿਰੀ ਪਾਣੀ ਜਿਹੜਾ ਹੈਗਾ ਹੁਣ ਪਟਿਆਲੇ ਦੇ ਘਰ ਘਰ ਦੇ ਵਿੱਚ ਪਹੁੰਚੂਗਾ, ਅੰਡਰਗਰਾਉਂਡ ਜਿਹੜੀਆਂ ਪਾਈਪਾਂ ਉਹ ਪੈ ਰਹੀਆਂ।
ਹੂੰ ਜੀ।
ਪਰ ਦੂਸਰੇ ਪਾਸੇ ਜਿਹੜੇ ਸੂਏ ਸੁੱਕੇ ਪਏ ਸੀਗਾ, ਤਾਂ ਜ਼ਰੂਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਲਗਾਤਾਰ ਕਿਹਾ ਗਿਆ ਸੀ ਕਿ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਦੀ ਪਾਣੀ ਦੀ ਜਿਹੜੀ ਉਹ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ।
ਬਿਲਕੁਲ।
ਤਾਂ ਇਸ ਚੀਜ਼ ਨੂੰ ਵੀ ਲੈ ਕੇ ਕਾਫੀ ਜਿਹੜਾ ਹੈਗਾ ਪਾਣੀ ਜ਼ਰੂਰ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਪਰ ਇਸ ਚੀਜ਼ ਨੂੰ ਦੇਖੀਏ ਕਿ ਹੁਣ ਲਗਾਤਾਰ ਜੇ ਬੰਦ ਰਹੂਗਾ ਵੀ ਤਾਂ, ਪਰ ਮੌਸਮ ਨੂੰ ਦੇਖੀਏ ਜਾਂ ਹਾਲੇ ਇਸ ਚੀਜ਼ ਨੂੰ ਲੈ ਕੇ ਕਰਨ ਨੂੰ ਪਾਣੀ ਦੀ ਲੋੜ ਨਹੀਂ ਵੀ ਹੈਗੀ, ਪਰ ਕਿਤੇ ਨਾ ਕਿਤੇ ਚਾਹੇ ਸੀਵਰੇਜ ਦੀ ਗੱਲ ਕੀਤੀ ਜਾਵੇ, ਆਮ ਲੋਕਾਂ ਦੀ ਗੱਲ ਕੀਤੀ ਜਾਵੇ, ਇੱਥੇ ਜ਼ਰੂਰ ਆ ਕੇ ਪ੍ਰਭਾਵ ਜ਼ਰੂਰ ਪਊਗਾ।
ਜੀ
ਪਰ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨੂੰ ਜਲਦੀ ਮੁਕੰਮਲ ਕਰ ਲਿੱਤਾ ਜਾਊਗਾ, ਜਲਦ ਤੋਂ ਜਲਦ, ਜਿਹੜਾ ਚੌਵੀ ਔਰ ਪੱਚੀ ਤਰੀਕ ਨੂੰ ਦੱਸੀ ਜਾ ਰਹੀ ਹੈ, ਤਾਂ ਇਸ ਚੀਜ਼ ਦੇ ਵਿੱਚ ਤਾਂ ਕੁਝ ਸਮਾਂ ਜਿਹੜਾ ਹੈਗਾ ਨਵੇਂ ਸਾਲ ਦੇ ਤਕਰੀਬਨ ਮਹੀਨਾ ਲਾ ਕੇ ਚੱਲੀਏ ਆਪਾਂ, ਇਸ ਚੀਜ਼ ਦਾ ਦਿੱਕਤ ਦਾ ਸਾਹਮਣਾ ਥੋੜਾ ਬਹੁਤਾ ਕਰਨਾ ਪਊਗਾ।
ਜੀ, ਹਾਂਜੀ ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਰਣਦੀਪ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਵੀ ਕੁਝ ਸਮੇਂ ਲਈ ਜਿਹੜਾ ਉਹ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਕਿਸਾਨ ਹਿਤੈਸ਼ੀ ਹੋ ਕੇ ਉਹ ਜਿਹੜਾ ਇਹ ਲਗਾਤਾਰ ਗੱਲ ਆਖੀ ਜਾ ਰਹੀ ਹੈ ਵੀ ਭਾਈ ਸਿੰਚਾਈ ਲਈ ਜਿਹੜਾ ਉਹ ਪਾਣੀ ਘਰ ਘਰ ਹਰੇਕ ਖੇਤ ਤੱਕ ਪਹੁੰਚਾਇਆ ਜਾਊਗਾ। ਹਾਲਾਂਕਿ ਮਾਨ ਸਾਹਿਬ ਲਗਾਤਾਰ ਇਸ ਨੂੰ ਲੈ ਕੇ ਬੜੇ ਮੁਸਤੈਦੀ ਦੇ ਨਾਲ, ਬੜੀ ਸੰਜੀਦਗੀ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪੰਜ ਦਰਿਆਵਾਂ ਦੀ ਧਰਤੀ, ਪਰ ਪਾਣੀ ਦੇ ਸੰਕਟ ਨੂੰ ਲੈ ਕੇ ਅਕਸਰ ਚਰਚਾਵਾਂ ਛਿੜਦੀਆਂ ਨੇ। ਜਿਵੇਂ ਬੀਤੇ ਦਿਨੀ ਬੁੱਢੇ ਨਾਲੇ ਨੂੰ ਲੈ ਕੇ ਵੱਡਾ ਮਸਲਾ ਜਿਹੜਾ ਉਹ ਖੜਾ ਹੋ ਗਿਆ ਸੀ, ਕਾਲਾ ਪਾਣੀ, ਕਾਲਾ ਪਾਣੀ ਮੋਰਚਾ, ਲੱਖਾ ਸਿੰਘ ਸਿਧਾਣਾ ਜਾਂ ਹੋਰ ਜਿਹੜੇ ਮੋਹਤਬਾਰ ਸ਼ਖਸੀਅਤਾਂ ਨੇ ਉਹਨਾਂ ਵੱਲੋਂ ਇਹ ਜਿਹੜਾ ਕਦਮ ਚੁੱਕਿਆ ਗਿਆ ਸੀ। ਹਾਲਾਂਕਿ ਵਿਵਾਦ ਵੀ ਛਿੜਦਾ, ਉਸ ਤੋਂ ਬਾਅਦ ਚਰਚਾਵਾਂ ਵੀ ਛਿੜਦੀਆਂ ਨੇ, ਇੱਕ ਦੂਜੇ ਤੇ ਇਲਜ਼ਾਮ ਵੀ ਲਗਾਏ ਜਾਂਦੇ ਨੇ, ਪਰ ਮਸਲਾ ਪੰਜਾਬ ਦਾ, ਪੰਜਾਬੀਅਤ ਦਾ, ਪੰਜਾਬ ਦੇ ਪਾਣੀਆਂ ਦਾ, ਕਿਉਂਕਿ ਪਾਣੀ ਬਿਨਾਂ ਜ਼ਿੰਦਗੀ ਨਹੀਂ ਹੈਗੀ, ਲਾਈਫ ਵਾਟਰ ਬਗੈਰ ਆਪਾਂ ਨਹੀਂ ਸੋਚ ਸਕਦੇ। ਸੋ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨਵੇਂ ਸਾਲ ਦੀ ਸ਼ੁਰੂਆਤ ਚੌਵੀ ਜਨਵਰੀ ਤੱਕ Bathinda Canal and Ground Water Board ਦੇ ਕਾਰਜਕਾਰੀ ਇੰਜੀਨੀਅਰ ਨੇ ਇਹ ਜਿਹੜੀ ਜ਼ਿਕਰ ਕੀਤਾ, ਉਹ ਕਹਿੰਦੇ ਨਹਿਰ ਬੰਦ ਕਰੀਬ ਤੇਈ ਦਿਨ ਤੋਂ ਪਹਿਲਾਂ ਲੋੜ ਅਨੁਸਾਰ ਆਪਣਾ ਪਾੜੀਆ ਪਾਣੀ ਹੈ ਜਿਹੜਾ ਉਹ ਭੰਡਾਰ ਭਰ ਲੈਣਾ ਚਾਹੀਦਾ, ਤਾਂ ਜੋ ਕੋਈ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਦਰਸ਼ਕਾਂ ਨੂੰ ਅਪੀਲ ਕਰਾਂਗੇ।